ਦੇਖ ਰਹੇ ਹੋ LMI TV Punjab.
ਥਾਣਾ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, 550 ਗ੍ਰਾਮ ਹਰੋਇਨ ਸਮੇਤ ਇੱਕ ਨੌਜਵਾਨ ਗ੍ਰਿਫਤਾਰ। ਪਿੰਡ ਮਚਰਾਵਾ ਵਾਲੇ ਗੋਲੀਕਾਂਡ ਵਿੱਚ ਵੀ ਸੀ ਸ਼ਾਮਿਲ। ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਉਪ ਕਪਤਾਨ ਸਰਦਾਰ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ police ਪਾਰਟੀ ਗਾਲੋਬਾਲ ਪੁਲੀ ਤੋਂ ਸ਼੍ਰੀ ਹਰਗੋਬਿੰਦਪੁਰ ਤੱਕ ਗਸ਼ਤ ਕਰ ਰਹੀ ਸੀ ਕਿ ਉਹਨਾਂ ਨੂੰ ਇੱਕ ਨੌਜਵਾਨ ਜੋ ਕਿ ਪੈਦਲ ਚੱਲ ਰਿਹਾ ਦਿਖਾਈ ਦਿੱਤਾ, ਜਿਸ ਨੇ ਕਿ police ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕੀਤੀ। police ਪਾਰਟੀ ਵੱਲੋਂ ਮੁਸਤੈਦੀ ਵਰਤਦਿਆਂ ਉਸ ਨੂੰ ਕਾਬੂ ਕਰ ਲਿਆ ਗਿਆ, ਜਿਸ ਦੀ ਤਲਾਸ਼ੀ ਦੌਰਾਨ ਉਸ ਕੋਲੋਂ 550 ਗ੍ਰਾਮ ਹੈਰੋਇਨ ਬਰਾਮਦ ਹੋਈ। ਪੁੱਛਗਿੱਛ ਦੌਰਾਨ ਨੌਜਵਾਨ ਨੇ ਆਪਣੀ ਪਹਿਚਾਣ ਅਮਨ ਸਪੁੱਤਰ ਪਠਾਨ ਵਾਸੀ ਸ੍ਰੀ ਹਰਗੋਬਿੰਦਪੁਰ ਵਜੋਂ ਦੱਸੀ। police ਵੱਲੋਂ ਗ੍ਰਿਫਤਾਰੀ ਪਾ ਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਵੇਖਦੇ ਹਾਂ ਸ਼੍ਰੀ ਹਰਗੋਬਿੰਦਪੁਰ ਤੋਂ ਰਿਪੋਰਟਰ ਜਸਪਾਲ ਚੰਦਨ ਦੀ LMI TV Punjab ਤੋਂ ਖਾਸ ਰਿਪੋਰਟ।
ਕੱਲ ਸ਼ਾਮੀ ਆਪਣਾ ਸਾਡੀ police ਪਾਰਟੀ ਜਿਹਦੇ ਨਿਗਰਾਨੀ ਗੁਰਕੇਵਲ ਸਿੰਘ ਸਬ ਇੰਸਪੈਕਟਰ, ਉਹ ਤਲਾਸ਼ਬਾ ਭੈੜੇ ਪੁਰਸ਼ਾਂ ਦੇ ਸੰਬੰਧ ਵਿੱਚ ਏਰੀਆ ਵਿੱਚ ਘੁੰਮ ਰਹੀ ਸੀ। ਮੰਡੀ ਦੇ ਵਿੱਚੋਂ ਉਹਨਾਂ ਨੂੰ ਇੱਕ ਬੰਦਾ ਦਿਖਾਈ ਦਿੱਤਾ, ਜਿਹਨੂੰ ਸ਼ੱਕ ਦੀ ਬਿਨਾ ਤੇ ਰੋਕਿਆ। ਉਹਨੇ ਆਪਣਾ ਨਾਮ ਅਮਨ ਅਮਨ ਦੱਸਿਆ, ਜੋ ਕਿ ਇੱਥੇ ਹਰਗੋਬਿੰਦਪੁਰ ਦਾ ਰਹਿਣੇ ਵਾਲਾ। ਜਦੋਂ ਉਹਦੀ ਬੈਗ ਦੀ ਤਲਾਸ਼ੀ ਕੀਤੀ ਤੇ ਉਹਦੇ ਬੈਗ ਦੇ ਵਿੱਚੋਂ 550 ਗ੍ਰਾਮ ਹੀਰੋਇਨ ਬਰਾਮਦ, ਜੋ ਅਸੀਂ ਮੁਕੱਦਮਾ ਦਰਜ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਹ ਅਮਨ ਉਹੀ ਵਿਅਕਤੀ ਆ ਜਿਸਨੇ ਕੁਝ ਕੁ ਦਿਨ ਪਹਿਲਾਂ ਮਚਰਾਵਾਂ ਵਿੱਚ ਇੱਕ ਵਿਅਕਤੀ ਤੇ ਗੋਲੀਆਂ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀ ਤੇ ਸਾਡੀ police ਪਾਰਟੀ ਇਹਦੇ ਮਗਰ ਲੱਗੀ ਹੋਈ ਸੀ। SHO Vikram ਅਤੇ ਇਹਦੀ ਪਾਰਟੀ ਕਾਫੀ ਮੁਸਤੈਦ ਸੀ ਇਹਨੂੰ ਫੜਨ ਲਈ, ਪਰੰਤੂ ਇਹ ਸਾਡੇ ਕੋਲ ਇਹ ਪਹਿਲਾਂ ਵੀ ਸਾਨੂੰ ਥੋੜੀ ਜਿਹੀ ਇਨਫੋਰਮੇਸ਼ਨ ਸੀ ਕਿ ਐਨਡੀ ਦਾ ਕੰਮ ਕਰਦਾ ਹੈ ਤੇ ਇਹ ਹੁਣ ਸਾਡੇ ਡੱਕੇ ਆ ਗਿਆ। ਇਹਦਾ ਅਸੀਂ ਰਿਮਾਂਡ ਲਿਆ, ਹੁਣ ਇਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਜਿਹੜਾ ਹੀਰੋਇਨ ਹੈ, ਇਹ ਕਿੱਥੋਂ ਲੈ ਕੇ ਆਇਆ ਅਤੇ ਅੱਗੇ ਇਹਨੇ ਕਿੱਥੇ ਸਪਲਾਈ ਕਰਨੀ ਹੈ। ਅਤੇ ਇਸ ਨਾਲ ਹੀ ਅਸੀਂ ਜਿਹੜਾ ਸਾਡਾ 307 ਵਿੱਚ ਸਾਨੂੰ ਦੋਸ਼ੀ ਵਾਂਟਡ ਹੈ, ਇਹਨੇ ਇੱਕ ਆਪਣੇ ਮਚਰਾਵਾਂ ਵਿੱਚ ਇੱਕ ਵਿਅਕਤੀ ਨੂੰ ਗੋਲੀਆਂ ਮਾਰੀਆਂ ਸੀ, ਜੋ ਕਿ ਜ਼ਖਮੀ ਕਰ ਗਿਆ ਸੀ। ਇਸ ਨਾਲ ਦੇ ਪਹਿਲੇ ਅਸੀਂ ਦੋ ਬੰਦੇ ਫੜ ਲਏ, ਜਿਹਦੇ ਵਿੱਚ ਇੱਕ ਸੋਨੂ ਨਾਂ ਦਾ ਵਿਅਕਤੀ ਜੋ ਇੱਥੇ ਧੀਰੋਵਾਲ ਦਾ ਰਹਿਣ ਵਾਲਾ ਹੈ, ਉਹ ਜੇਲ੍ਹ ਦੇ ਵਿੱਚ ਅੰਦਰ ਸੀ। ਉਹਦੇ ਜਦੋਂ ਇਹ ਪਹਿਲਾਂ ਇੱਕ ਕਿਸੇ ਕੇਸ ਵਿੱਚ ਆਪਣਾ ਜਿਹੜਾ ਰਾਜਵੀਰ ਨਾਂ ਦਾ ਵਿਅਕਤੀ ਵੀ ਅਸੀਂ ਗ੍ਰਿਫਤਾਰ ਕੀਤਾ, ਉਹ ਪਹਿਲਾਂ ਜਦੋਂ ਜੇਲ੍ਹ 'ਚ ਗਿਆ ਤਾਂ ਉੱਥੇ ਉਹਦਾ ਕੰਟੈਕਟ ਹੋ ਗਿਆ ਅਤੇ ਜਿਹੜਾ ਸੋਨੂ ਨੇ ਇਸ ਆਪਣਾ ਜਿਹੜਾ ਮਚਰਾਵਾਂ ਵਾਲਾ ਵਿਅਕਤੀ ਆ, ਉਹਨੂੰ ਗੋਲੀਆਂ ਮਾਰਨ ਲਈ ਉਸਕਾਇਆ, ਜੋ ਇਹਦੇ ਵਿੱਚ ਇਹ ਆਪਣਾ ਇਹ ਪਠਾਨ, ਇੱਕ ਰਾਜਵੀਰ ਤੇ ਇੱਕ ਚੋਬਰ ਨਾਂ ਦੇ ਵਿਅਕਤੀ ਨੇ ਉਹਨੂੰ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਸੀ। ਹੁਣ ਚੋਬਰ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਨਾ, ਉਹ ਸਾਡੀ ਗ੍ਰਿਫਤ ਤੋਂ ਬਾਹਰ ਹੈ, ਅਸੀਂ ਉਹਦੇ ਬਾਅਦ ਤੱਕ।
ਸਰ, ਇਹਦੇ ਤੋਂ ਗੋਲੀ ਤੋਂ ਇਲਾਵਾ ਹੋਰ ਵੀ ਕੇਸ ਦਰਜ ਹੋਏ?
ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ ਜੋ ਅੰਡਰ ਟ੍ਰਾਇਲ ਹੈ। ਇਹ ਕਾਫੀ ਕ੍ਰਿਮੀਨਲ ਨੇਚਰ ਦਾ ਬੰਦਾ ਹੈ ਤੇ ਇਹ ਸਾਨੂੰ ਵਾਂਟਡ ਸੀ ਤੇ ਹੁਣ ਸਾਡੇ ਡਿੱਕੇ ਇਹ 550 ਗ੍ਰਾਮ ਹੀਰੋਇਨ।
ਜਿਹੜੇ ਮੁਕੱਦਮੇ ਪਹਿਲੇ ਦਰਜ ਨੇ, ਉਹ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ?
ਉਹ ਸ਼੍ਰੀ ਹਰਗੋਬਿੰਦਪੁਰ ਨੇ, ਅੰਡਰ ਟ੍ਰਾਇਲ ਨੇ।